ਮੈਨੂੰ ਇਹ ਲੱਗਦਾ ਹੈ ਕਿ ਮੈਂ ਤਰੱਕੀ ਕਰ ਰਹੀ ਹਾਂ, ਤਾਂ ਹੀ ਇਹ ਦੁਸ਼ਮਣਾਂ ਦਾ ਝੁੰਡ ਇਕੱਠਾ ਹੋ ਰਿਹਾ ਹੈ। ਉਹ ਗੱਲ ਹੈ ਕਿ ਕਹਿੰਦੇ ਗਿੱਦੜਾਂ ਦਾ ਝੁੰਡ ਫਿਰਦਾ ਹੈ ਕਿ ਸ਼ੇਰ ਮਾਰਨਾ, ਸ਼ੇਰ ਨੂੰ ਕੋਈ ਨਹੀਂ ਮਾਰ ਸਕਦਾ। ਮੈਨੂੰ ਮੇਰੀ ਜਨਤਾ ਦਾ ਭਰੋਸਾ ਹੈ, ਮੇਰੀ ਜਨਤਾ ਦਾ ਵਿਸ਼ਵਾਸ ਹੈ। ਜਿੱਦਣ ਮੇਰੀ ਜਨਤਾ ਕਹੂਗੀ ਮੈਂ ਗਲਤ ਹਾਂ, ਮੈਂ ਉਦਣ ਉਹਨਾਂ ਦਾ ਜਵਾਬ ਦਊਂਗੀ। ਮੈਂ ਇੱਕ ਗੱਲ ਕਹੂੰਗੀ, ਹਾਥੀ ਆਪਦੀ ਮਸਤ ਚਾਲ ਚੱਲਦਾ, ਕੁੱਤੇ ਜੋ ਭੌਂਕਦੇ ਆ ਭੌਂਕਦੇ ਰਹਿਣ, ਮੈਨੂੰ ਇਸ ਦਾ ਕੋਈ ਫਰਕ ਨਹੀਂ ਪੈਂਦਾ, ਚਾਹੇ ਇਹ ਨੇ ਚਾਹੇ ਦੂਸਰੀਆਂ ਪਾਰਟੀਆਂ ਦੇ ਲੋਕ ਨੇ। ਮੇਰਾ ਮਕਸਦ ਹੈ, ਮੈਨੂੰ ਮੇਰੀ ਪਾਰਟੀ ਨੇ ਚੁਣਿਆ, ਮੇਰੀ ਪਾਰਟੀ ਨੇ, ਇਹਨਾਂ ਨੇ ਮੇਰੀ ਟਿਕਟ ਕਟਵਾਉਣ ਵੇਲੇ ਵੀ ਬਹੁਤ ਜ਼ੋਰ ਲਾਇਆ ਸੀ। ਮੇਰੀ ਪਾਰਟੀ ਨੇ ਮੇਰੀ ਮਿਹਨਤ, ਮੇਰੀ ਪਾਰਟੀ ਪ੍ਰਤੀ ਲਾਇਲਟੀ ਦੇਖ ਕੇ ਮੈਨੂੰ ਟਿਕਟ ਦਿੱਤੀ। ਮੇਰੀ ਰਾਜਪੁਰਾ ਦੀ ਜਨਤਾ ਨੇ ਮੈਨੂੰ ਇਸ ਸੀਟ ਤੇ ਬਿਠਾਇਆ। ਮੈਂ ਰਾਜਪੁਰਾ 'ਚ ਉਹ ਕੰਮ ਕਰ ਰਹੀ ਹਾਂ ਜਿਹੜੇ ਕੰਮ ਅੱਜ ਤੱਕ ਨਹੀਂ ਹੋਏ। ਫਾਰ ਐਗਜ਼ਾਮਪਲ, ਨਲਾਸ ਮੰਦਰ ਦਾ ਕੱਟ ਜਿਹੜਾ ਹੁਣ ਟੋਟਲ ਪਾਈਪਲਾਈਨ ਚੇਂਜ ਹੋ ਰਹੀ ਹੈ, ਉਹ ਆਊਟਰ ਕਲੋਨੀਆਂ ਦੀ ਹਾਲਤ ਸੁਧਾਰੀ ਗਈ ਹੈ। ਜਿਹੜਾ ਜਨਤਾ ਸਕੂਲ ਦਾ ਪੁਲ ਸੀਗਾ, ਇਹ ਕਾਂਗਰਸ ਸਰਕਾਰ ਵੇਲੇ ਉਹਨਾਂ ਨੂੰ ਲੈਟਰ ਆਈ ਹੋਈ ਸੀਗੀ ਵੀ ਇਹ 'ਚ ਜਿਹੜੀਆਂ ਅੜਚਨਾਂ ਉਹਨੂੰ ਦੂਰ ਕੀਤਾ ਜਾਵੇ, ਕਿਸੇ ਨੇ ਨਹੀਂ ਕੀਤਾ, ਉਹ ਕੰਮ ਹੋ ਰਿਹਾ ਹੈ। ਬਹੁਤ ਜਲਦੀ ਜਿਹੜਾ ਧਮੋਲੀ ਫਾਟਕ ਹੈ ਉੱਥੇ ਅੰਡਰਪਾਸ ਬਣਨ ਜਾ ਰਿਹਾ ਹੈ, ਹੋਰ ਵੀ ਬਹੁਤ ਕੰਮ ਹੈ। ਤਾਂ ਮੇਰਾ ਕਹਿਣ ਦਾ ਮਤਲਬ ਹੈ ਮੈਂ ਸਿਰਫ ਕੰਮ ਕਰ ਰਹੀ ਹਾਂ। ਜਿੱਦਣ ਮੇਰੀ ਜਨਤਾ ਨੇ ਮੈਨੂੰ ਕਿਹਾ ਵੀ ਤੁਸੀਂ ਆਹ ਗਲਤ ਕੰਮ ਕੀਤਾ ਹੈ ਜਾਂ ਇਹ ਕੰਮ ਤੁਸੀਂ ਗਲਤ ਹੋ ਤੁਸੀਂ ਇੱਥੇ, ਮੈਂ ਉਹਨਾਂ ਨੂੰ ਜਵਾਬ ਦੇਵਾਂਗੀ। ਮੈਂ ਇਹਨਾਂ ਨੂੰ ਜਵਾਬ ਦੇਣਾ ਵੀ ਨਹੀਂ ਜ਼ਰੂਰੀ। ਜਿਹੜੇ ਇਹ ਲੋਕਾਂ ਨੇ ਬੈਠ ਕੇ, ਜਿਹੜੀ ਮੈਂ ਦੇਖੀ ਸੀਗੀ ਵੀਡੀਓ, ਉਹਨਾਂ ਚੋਂ ਜਦੋਂ 2017 ਚ ਪਾਰਟੀ ਥੋੜ੍ਹੀ ਜਿਹੀ ਡਾਊਨ ਚਲੀ ਗਈ ਸੀਗੀ, ਪਾਰਟੀ 'ਚ ਇਹ ਕੋਈ ਬੀਜੇਪੀ ਚਲਾ ਗਿਆ ਸੀ, ਕੋਈ ਕਾਂਗਰਸ ਚਲਾ ਗਿਆ ਸੀ, ਕੋਈ ਪੈਟਰੋਲ ਪੰਪਾਂ ਤੇ ਬੈਠ ਕੇ ਖਹਿਰਾ ਸਾਹਿਬ ਨੂੰ, ਖਹਿਰੇ ਦੇ ਪਾਰਟੀ ਨੂੰ ਫੰਡ ਦਿੰਦਾ ਸੀਗਾ। ਤਾਂ ਇਹਨਾਂ ਨੂੰ ਅਸੀਂ ਠੀਕ ਹੈ ਦਿਖਾਵੇ ਲਈ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੈ। ਮੇਰੇ ਇਲੈਕਸ਼ਨਾਂ ਵੇਲੇ ਇਹ ਕਦੇ ਨਹੀਂ ਰਾਜੀ ਸੀ ਕਿ ਆਮ ਆਦਮੀ ਪਾਰਟੀ ਜਿੱਤੇ। ਇਹਨਾਂ ਨੇ ਕਾਂਗਰਸ ਨੂੰ ਵੋਟਾਂ ਪਵਾਈਆਂ, ਦੂਜੀਆਂ ਪਾਰਟੀਆਂ ਨੂੰ ਵੋਟਾਂ ਪਵਾਈਆਂ। ਈਵਨ ਕਿ ਸਾਡੀ ਦਿੱਲੀ ਤੋਂ ਜਿਹੜੀ ਟੀਮ ਆਈ ਸੀ, ਇਹਨਾਂ ਚੋਂ ਕਈ ਨੁਮਾਇੰਦਿਆਂ ਨੂੰ ਕਾਂਗਰਸ ਨੂੰ ਵੋਟਾਂ ਪਾਉਂਦਿਆਂ ਨੂੰ ਬਾਹਰ ਕੱਢਿਆ ਸੀ। ਦੂਸਰਾ, ਇਹ ਕੀ ਬੋਲੇ ਨੇ ਕੀ ਨਹੀਂ ਬੋਲੇ, ਮੈਨੂੰ ਉਸਦਾ ਕੋਈ ਮਤਲਬ
ਮੈਡਮ ਜੀ, ਅਜਿਹੀ ਗਤੀਵਿਧੀਆਂ ਨਾਲ ਪਾਰਟੀ ਨੂੰ ਨੁਕਸਾਨ ਨਹੀਂ ਹੁੰਦਾ?
ਕੋਈ ਗੱਲ ਨਹੀਂ, ਪਾਰਟੀ ਉਸਦਾ ਐਕਸ਼ਨ ਲਊਗੀ ਜਿਹੜੀਆਂ ਗਤੀਵਿਧੀਆਂ ਕਰਦੇ ਨੇ, ਕਿਉਂਕਿ ਕਿਸੇ ਦੀ ਤਰੱਕੀ ਬਰਦਾਸ਼ਤ ਨਹੀਂ ਹੁੰਦੀ। ਮੈਂ ਤੁਹਾਨੂੰ ਇੱਕ ਛੋਟੀ ਜਿਹੀ ਗੱਲ ਦਿੰਦੀ ਹਾਂ। ਜਦੋਂ ਮੈਨੂੰ ਟਿਕਟ ਮਿਲੀ, ਅਸੀਂ ਜਿਹੜੇ ਸੀਨੀਅਰ ਆਗੂ ਕਹਾਉਂਦੇ ਆਪਦੇ ਆਪ ਨੂੰ ਬੰਤ ਸਿੰਘ ਜੀ, ਉਹਨਾਂ ਕੋਲੇ ਗਏ ਸਾਰੇ ਟੀਮ ਇਕੱਠੀ ਹੋ ਕੇ, ਜੀ ਤੁਸੀਂ ਸਾਥ ਚੱਲੋ। ਤਾਂ ਉਹਨਾਂ ਦਾ ਕੀ ਸੀ, ਤੁਸੀਂ ਕਹਿੰਦੇ ਬਾਹਰੋਂ ਆ ਕੇ ਸਾਨੂੰ ਖੁੰਝੇ ਲਾਤਾ। ਖੁੰਝੇ ਕੌਣ ਕਿਸੇ ਨੂੰ ਲਾ ਸਕਦਾ ਹੈ? ਮੇਰੇ 'ਚ ਕਾਬਲੀਅਤ ਸੀ, ਮੈਂ ਮਿਹਨਤ ਕੀਤੀ ਸੀ, ਤਾਂ ਹੀ ਮੇਰੀ ਪਾਰਟੀ ਨੇ ਮੈਨੂੰ ਅੱਗੇ ਕੀਤਾ। ਸ਼ੇਰ ਸਿੰਘ ਜੀ ਨੂੰ ਫੋਨ ਕੀਤਾ, ਕਹਿੰਦੇ ਜੀ ਇੱਕ ਜਨਾਨੀ ਨੂੰ ਟਿਕਟ ਮਿਲੀ ਹੈ, ਕੋਈ ਚੱਜ ਦੇ ਬੰਦੇ ਨੂੰ ਮਿਲੀ ਹੁੰਦੀ ਤਾਂ ਅਸੀਂ ਸਾਥ ਲੱਗਦੇ। ਮਤਲਬ ਇਹਨਾਂ ਲਈ ਔਰਤਾਂ ਦੀ ਤਾਂ ਇਹ ਕਦਰ ਹੈ ਕਿ ਇੱਕ ਔਰਤ ਕੰਮ ਨਹੀਂ ਕਰ ਸਕਦੀ। ਇਹਨਾਂ ਤੋਂ ਹਜਮ ਇਹ ਨਹੀਂ ਹੋ ਰਿਹਾ ਕਿ ਇੱਕ ਔਰਤ ਵੀ ਕਦੇ ਕੰਮ ਕਰ ਸਕਦੀ ਹੈ। ਰਾਜਪੁਰੇ ਦੇ ਇਤਿਹਾਸ 'ਚ ਪਹਿਲੀ ਵਾਰ ਹੈ ਕਿ ਇੱਕ ਔਰਤ ਨੂੰ ਮੌਕਾ ਦਿੱਤਾ ਹੈ ਰਾਜਪੁਰੇ ਨੇ, ਔਰ ਅਸੀਂ ਉਹ ਕੰਮ ਕਰ ਰਹੇ ਹਾਂ ਜਿਹੜੇ ਕੰਮ ਅੱਜ ਤੱਕ ਨਹੀਂ ਹੋਏ ਸੀਗੇ। ਇਹ ਉਦੋਂ ਨਹੀਂ ਬੋਲੇ ਜਦੋਂ ਮੈਂ ਤਹਿਸੀਲਦਾਰ ਨੂੰ ਸਭ ਤੋਂ ਪਹਿਲਾਂ ਆ ਕੇ ਰਾਜਪੁਰੇ ਦਾ ਤਹਿਸੀਲਦਾਰ ਸਸਪੈਂਡ ਹੋਇਆ ਸੀਗਾ, ਤੁਹਾਨੂੰ ਸਭ ਨੂੰ ਪਤਾ ਹੈ।
ਉਦੋਂ ਨਹੀਂ ਬੋਲੇ। ਇਹ ਚੰਗਾ ਕੰਮ ਨਹੀਂ ਬੋਲ ਸਕਦੇ, ਇਹ ਜੋ ਬੋਲਦੇ ਆ ਬੋਲਦੇ ਰਹਿਣ। ਬਾਕੀ ਮੈਨੂੰ ਮੇਰੇ ਬਜ਼ੁਰਗਾਂ ਦੀ ਇੱਕ ਗੱਲ ਯਾਦ ਆਉਂਦੀ ਹੈ। ਬਜ਼ੁਰਗ ਕਹਿੰਦੇ ਹੁੰਦੇ ਆ ਕਿ ਜਦੋਂ ਕਿਸੇ ਦੀ ਤਰੱਕੀ ਹੁੰਦੀ ਹੈ ਨਾ, ਉਦੋਂ ਦੁਸ਼ਮਣ ਬਹੁਤ ਇਕੱਠੇ ਹੁੰਦੇ ਆ। ਤਾਂ ਮੈਨੂੰ ਅੱਜ ਇੱਕ ਹੌਸਲਾ ਹੈ, ਮੈਨੂੰ ਇਹ ਲੱਗਦਾ ਹੈ ਕਿ ਮੈਂ ਤਰੱਕੀ ਕਰ ਰਹੀ ਹਾਂ ਤਾਂ ਹੀ ਇਹ ਦੁਸ਼ਮਣਾਂ ਦਾ ਝੁੰਡ ਇਕੱਠਾ ਹੋ ਰਿਹਾ। ਉਹ ਗੱਲ ਹੈ ਕਿ ਕਹਿੰਦੇ ਗਿੱਦੜਾਂ ਦਾ ਝੁੰਡ ਫਿਰਦਾ ਹੈ ਕਿ ਸ਼ੇਰ ਮਾਰਨਾ, ਸ਼ੇਰ ਨੂੰ ਕੋਈ ਨਹੀਂ ਮਾਰ ਸਕਦਾ। ਮੈਨੂੰ ਮੇਰੀ ਜਨਤਾ ਦਾ ਭਰੋਸਾ ਹੈ, ਮੇਰੀ ਜਨਤਾ ਦਾ ਵਿਸ਼ਵਾਸ ਹੈ। ਜਿੱਦਣ ਮੇਰੀ ਜਨਤਾ ਕਹੂਗੀ ਮੈਂ ਗਲਤ ਹਾਂ, ਮੈਂ ਉਦਣ ਉਹਨਾਂ ਦਾ ਜਵਾਬ
ਮੈਡਮ, ਤੁਸੀਂ ਇਹਨਾਂ ਸੰਬੰਧ ਦੇ ਵਿੱਚ ਆਪਣੇ ਪਾਰਟੀ ਹਾਈ ਕਮਾਂਡ ਨੂੰ ਚਿੱਠੀ ਭੇਜੋਗੇ?
ਬਿਲਕੁਲ ਜੀ, ਸਾਡੇ ਜਿੰਨੇ ਵੀ ਵਲੰਟੀਅਰ ਹੈ, ਬਲਾਕ ਪ੍ਰਧਾਨ ਹੈ, ਉਹ ਸਾਰੇ ਲਿਖ ਕੇ ਭੇਜ ਰਹੇ ਨੇ ਕਿ ਰਾਜਪੁਰੇ ਵਿੱਚ ਸਾਡੇ MLA ਦੀ ਅਕਸ਼ ਨੂੰ ਖਰਾਬ ਕਰਨ ਦਾ ਇਹਨਾਂ ਨੇ ਗਲਤ ਕੀਤਾ, ਉਹ ਤੇ ਜ਼ਰੂਰ ਐਕਸ਼ਨ ਹੋਊ।
ਕੀ ਆਪਾਂ ਇਹਨਾਂ ਨੂੰ ਆਪਾਂ ਆਪਣੇ ਪਾਰਟੀ ਵਰਕਰ ਮੰਨਦੇ ਹਾਂ? ਮਤਲਬ
ਮੈਂ ਨਹੀਂ ਮੰਨਦੀ, ਕਿਉਂਕਿ ਨਾ ਇਹ 17 'ਚ ਸੀ, ਨਾ ਇਹ 19 'ਚ ਸੀ। 19 'ਚ ਵੀ ਇਹਨਾਂ ਨੇ ਮਹਾਰਾਣੀ, ਜਦੋਂ ਮੈਂ 19 ਦੇ ਇਲੈਕਸ਼ਨ ਲੜੀ ਹਾਂ, ਇਹਨਾਂ ਨੇ ਕਿਹਾ ਕਾਂਗਰਸ ਦੀ ਸਰਕਾਰ ਹੈ, ਆਪਾਂ ਤਾਂ ਮਹਾਰਾਣੀ ਨੂੰ ਵੋਟਾਂ ਪਾਓ। ਨਾ ਇਹ 19 'ਚ ਸੀ, ਨਾ 17 'ਚ ਸੀ, ਨਾ 19 'ਚ ਸੀ, ਨਾ 22 'ਚ ਸੀ। ਤੇ ਹੁਣ ਚਾਹੇ ਕਹਿਣ ਨੂੰ ਪਾਰਟੀ ਵਰਕਰ ਕਹੀ ਜਾਣ, ਉਹ ਸਾਰੇ ਰਾਜਪੁਰੇ ਨੂੰ ਪਤਾ ਹੈ। ਔਰ ਮੈਂ ਇਹ ਵੀ ਕਹੂੰਗੀ, 27 'ਚ ਦੇਖਿਓ ਇਹਨਾਂ ਚੋਂ ਕਿੰਨੇ ਕੁ ਇੱਥੇ ਖੜਦੇ ਆ ਤੇ ਕਿੰਨੇ ਕੁ ਭੱਜਣਗੇ, ਉਹ ਵੀ ਤੁਹਾਡੇ ਸਾਹਮਣੇ ਆ।
ਮੈਡਮ, ਉਹਨਾਂ ਦੀਆਂ ਲੈ ਕੇ
ਇਹਨਾਂ ਨੇ ਮੈਡਮ ਦੀ ਟਿਕਟ ਰੋਕਣ ਦੀ ਵੀ ਬਹੁਤ ਕੋਸ਼ਿਸ਼ ਕੀਤੀ ਸੀ, ਉਹ ਨਹੀਂ ਰੋਕ ਸਕੇ। ਜਿਹਦੇ ਸਿਰ ਤੇ ਤਾਜ ਪਰਮਾਤਮਾ ਨੇ ਸਜਾਣਾ, ਕੋਈ ਨਹੀਂ ਰੋਕ ਸਕਦਾ। ਮੇਰੀ ਪਾਰਟੀ ਨੂੰ ਜੇ ਮੇਰੇ ਤੇ ਭਰੋਸਾ ਹੈ ਤਾਂ ਖਜ਼ਾਨਚੀ ਵਰਗੀਆਂ ਜ਼ਿੰਮੇਵਾਰੀਆਂ ਮੇਰੀ ਪਾਰਟੀ ਨੇ ਮੈਨੂੰ ਦਿੱਤੀਆਂ। ਅੱਜ ਵੀ ਮੇਰੀ ਪਾਰਟੀ 'ਚ ਜੋ ਮੈਨੂੰ ਮਾਣ ਮਿਲਦਾ ਹੈ, ਮੈਂ ਉਹਦੇ ਲਈ ਪਾਰਟੀ ਦਾ ਹਮੇਸ਼ਾ ਧੰਨਵਾਦ ਕਰਦੀ ਹਾਂ। ਮੈਂ ਉਹੀ ਕਹਿੰਦੀ ਹਾਂ, ਨਾ ਮੈਨੂੰ ਇਹਨਾਂ ਦੇ ਸਰਟੀਫਿਕੇਟਾਂ ਦੀ ਲੋੜ ਹੈ ਤੇ ਨਾ ਮੈਨੂੰ ਲੋੜ ਪੈਣੀ ਹੈ। ਮੈਨੂੰ ਮੇਰੀ ਜਨਤਾ ਜਿਹਨੇ ਇੱਥੇ ਚੁਣ ਕੇ ਬਿਠਾਇਆ ਹੈ, ਮੈਂ ਆਪਦੇ ਜਨਤਾ ਦੇ ਕੰਮ ਕਰ ਰਹੀ ਹਾਂ। ਔਰ ਮੈਂ ਤੁਹਾਡੇ ਥਰੂ ਜਨਤਾ ਨੂੰ ਵੀ ਮੈਸੇਜ ਦੇ ਰਹੀ ਹਾਂ ਕਿ ਹਾਲੇ ਉਹ ਕੰਮ ਹੋਣੇ ਹੈ ਜਿਹੜੇ ਕਿ ਰਾਜਪੁਰੇ ਨੇ ਕਦੇ ਸੋਚਿਆ ਨਹੀਂ ਸੀ, ਜਿਹੜੇ ਕਹਿੰਦੇ ਸੀ ਇਹ ਤਾਂ ਹੋ ਹੀ ਨਹੀਂ ਸਕਦੇ। ਜਿਵੇਂ ਸਾਡੇ ਕੇਜਰੀਵਾਲ ਜੀ ਕਹਿੰਦੇ ਸੀ, ਕੋਈ ਕੰਮ ਇੰਪੋਸੀਬਲ ਨਹੀਂ, ਨੀਅਤ ਸਾਫ਼ ਹੋਣੀ ਚਾਹੀਦੀ ਹੈ। ਅਸੀਂ ਸਾਫ਼ ਨੀਅਤ ਨਾਲ ਕੰਮ ਕਰਨ ਲੱਗੇ ਹਾਂ ਤੇ ਉਹ ਕਰਦੇ ਹਾਂ।
ਦੋ ਧੜੇ ਨਹੀਂ ਬਣ ਗਏ ਆਪਣੇ, ਲੱਗਦਾ ਨਹੀਂ ਦੋ ਧੜੇ ਬਣ ਗਏ ਆਪਣੇ ਪਾਰਟੀ ਦੇ?
ਇਹ ਤਾਂ ਸ਼ੁਰੂ ਤੋਂ ਹੀ ਅਲੱਗ ਨੇ। ਇਹ ਮੇਰੇ ਨਾਲ ਕਦੋਂ ਸੀ? ਤੁਸੀਂ ਆਪ ਦੇਖੋ, ਇਹ ਟਿਕਟ ਵੇਲੇ ਮੇਰੇ ਨਾਲ ਸੀਗੇ ਜਾਂ ਇਲੈਕਸ਼ਨਾਂ ਵੇਲੇ ਮੇਰੇ ਨਾਲ ਸੀ? ਇਹ ਕਦੋਂ ਮੇਰੇ ਨਾਲ ਸੀ? ਇਹ ਤਾਂ ਸ਼ੁਰੂ ਤੋਂ ਅਲੱਗ ਹੈ। ਅੱਜ ਤੁਹਾਨੂੰ ਲੱਗਦਾ ਧੜਾ, ਇਹ ਧੜਾ ਨਹੀਂ ਹੈ। ਜਦੋਂ ਟਿਕਟਾਂ ਦੀ ਵਾਰੀ ਆਈ ਨਾ, ਤੁਹਾਡੇ ਸਾਹਮਣੇ ਇਹੀ ਇੱਕ ਦੂਜੇ ਦੀਆਂ ਟੰਗਾਂ ਖਿੱਚਦੇ ਦੇਖਦੇ। ਇਹ ਸਾਰੇ MLA ਦੇ ਕੈਂਡੀਡੇਟ ਹੈ, ਇਹ ਇੱਕ ਦੂਜੇ ਦੀਆਂ ਟੰਗਾਂ ਇਹੀ ਖਿੱਚਣਗੇ, ਕੋਈ ਧੜਾ ਨਹੀਂ ਹੈ। ਇਹ MLA ਦੇ ਕੈਂਡੀਡੇਟ ਹੈ। 27 'ਚ ਤੁਸੀਂ ਦੇਖਿਓ ਇੱਕ ਦੂਜੇ ਦੀਆਂ ਟੰਗਾਂ ਕਿਵੇਂ ਖਿੱਚਣਗੇ।
ਕੀ ਇਹ ਲੱਗਦਾ
ਜਿਹੜੇ ਤੁਸੀਂ ਵਿਰੋਧੀ ਤੁਹਾਡੀ ਪੰਜਾਬ ਸਰਕਾਰ ਉਸ ਪਤਾ ਦੇ ਜਾ ਰਹੀ ਹੈ।
ਕੋਈ ਉਹ 'ਚ ਕੋਈ ਕਾਬਲੀਅਤ ਹੋਊਗੀ, ਕੋਈ ਕਾਬਲੀਅਤ ਦੇਖੀ ਹੋਊਗੀ ਨਾ। ਆਮ ਆਦਮੀ ਪਾਰਟੀ ਆਮ ਲੋਕਾਂ ਨੂੰ ਅਹੁਦੇ ਦਿੰਦੀ ਹੈ। ਹੋ ਸਕਦਾ ਇਹਨਾਂ ਨੇ ਕੋਈ ਅੱਛਾ ਕੰਮ ਕੀਤਾ ਹੋਵੇ, ਉਹਦਾ ਇਹਨਾਂ ਨੂੰ ਇਨਾਮ ਦਿੱਤਾ ਗਿਆ ਹੋਵੇ। ਉਹ 'ਚ ਕੋਈ ਗੱਲ ਨਹੀਂ ਹੈ। ਪਰ ਮੈਂ ਇੱਕੋ ਹੀ ਗੱਲ ਕਹਿੰਦੀ ਹਾਂ, ਇਹ ਨਾ ਪਾਰਟੀ ਨਾਲ ਪਹਿਲਾਂ ਸੀ ਤੇ ਨਾ ਹੁਣ ਹੈ। 2027 ਤੁਹਾਡੇ ਅੱਗੇ ਪਿਕਚਰ ਸਾਹਮਣੇ ਆ ਜੂ, ਜਦੋਂ ਟਿਕਟਾਂ ਦੇ ਵਕਤ ਟਿਕਟਾਂ ਦੀ ਵਾਰੀ ਆਈ, ਇਹ ਇਹੀ ਲੋਕ ਇੱਕ ਦੂਜੇ ਦੀਆਂ ਟੰਗਾਂ ਖਿੱਚਦੇ ਤੁਹਾਨੂੰ ਮਿਲਣਗੇ।
ਮੈਡਮ, ਜਿਹੜਾ ਅਨਾਜ ਮੰਡੀ ਦੇ ਵਿੱਚ ਐਪੀਸੋਡ ਹੋਇਆ ਜੀ, ਕੀ ਇਹ ਵੀ ਇਹਦੇ ਇਸੇ ਤੁਹਾਡੇ ਬੱਚੇ ਹਿੱਸਾ
ਨਹੀਂ, ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦੀ। ਬਸ ਮੈਂ ਅਨਾਜ ਮੰਡੀ 'ਚ ਇੱਕ ਗੱਲ ਕਹੂੰਗੀ ਕਿ ਕੋਈ ਵੀ ਵਪਾਰੀ ਹੈ, ਕੋਈ ਵੀ ਬੰਦਾ ਹੈ, ਕਿਸੇ ਨੂੰ ਚੋਰ ਕਹਿਣਾ ਬਹੁਤ ਗਲਤ ਹੈ। ਜੇ ਤੁਹਾਨੂੰ ਕੋਈ ਬੰਦਾ ਗਲਤ ਲੱਗਦਾ ਹੈ, ਜੇ ਉੱਥੇ ਮੰਡੀ 'ਚ ਕੋਈ ਚੋਰੀ ਸੀ, ਉਹ ਚੋਰੀ ਫੜ ਕੇ ਦਿਖਾਉਂਦੇ, ਉਹਦੀ ਸਜ਼ਾ ਨਾਲ ਮੈਂ ਵੀ ਦਿੰਦੀ। ਮੈਂ ਨਹੀਂ ਚਾਹੂੰਗੀ ਰਾਜਪੁਰੇ ਵਿੱਚ ਕੋਈ ਗਲਤ ਕੰਮ ਹੋਵੇ, ਪਰ ਕਿਸੇ ਨੂੰ ਬਿਨਾਂ ਗੱਲ ਤੋਂ ਚੋਰ ਕਹਿਣਾ, ਤਾਂ ਉਹਦੇ ਲਈ ਤੁਹਾਨੂੰ ਪਤਾ ਹੀ ਹੈ ਸਾਰਾ ਐਪੀਸੋਡ ਕੀ ਹੋਇਆ ਤੇ ਉਹ ਕਿਵੇਂ ਕਲੀਅਰ ਹੋਇਆ।
ਬਾਰੇ ਜਿਹੜੇ
ਨਹੀਂ, ਮੈਂ ਤੁਹਾਨੂੰ ਇੱਕ ਗੱਲ ਦੱਸਤੀ ਵੀ ਹਾਥੀ ਆਪਦੀ ਮਸਤ ਚਾਲ ਚੱਲਦਾ, ਕੁੱਤੇ ਭੌਂਕ ਰਹੇ। ਮੈਂ ਕਿਹਦਾ ਕਿਹਦਾ, ਗਲੀ ਗਲੀ ਕੁੱਤੇ ਹੈ, ਕਿਹਦਾ ਕਿਹਦਾ ਜਵਾਬ ਦੇਵਾਂਗੀ? ਮੈਂ ਆਪਦਾ ਕੰਮ ਕਰ ਰਹੀ ਹਾਂ, ਕੰਮ ਕਰੂੰਗੀ। ਮੇਰੀ ਜਨਤਾ ਮੇਰੇ ਨਾਲ ਹੈ, ਜਨਤਾ ਦਾ ਆਸ਼ੀਰਵਾਦ ਮੇਰੇ ਨਾਲ।
ਮੈਡਮ, ਜਿੱਦਾਂ ਵਿਧਾਇਕ ਦੇ ਉੱਤੇ ਪਾਰਟੀ ਨੇ ਦੋ ਅਹੁਦੇ ਦਿੱਤੇ, ਦਾ ਕੀ ਤੁਹਾਡੀ ਸਹਿਮਤੀ ਹੋਈ ਹੈ ਪਾਰਟੀ?
ਆਮ ਆਦਮੀ ਪਾਰਟੀ 'ਚ ਇਹੀ ਫਰਕ ਹੈ, ਆਮ ਆਦਮੀ ਪਾਰਟੀ ਇੱਕ ਪਾਸੇ ਨਹੀਂ ਜਾਂਦੀ। ਆਮ ਆਦਮੀ ਪਾਰਟੀ ਆਪਦੇ ਵਲੰਟੀਅਰ, ਆਪਦਾ ਸੰਗਠਨ ਇੱਕ ਪਾਸੇ ਦੇਖਦੀ ਹੈ। MLA ਦਾ ਕੰਮ ਹੈ MLA ਦਾ ਕੰਮ ਕਰਨਾ। ਸਾਡੇ ਬਹੁਤ ਸਾਰੇ ਮੰਤਰੀ ਹਲਕਿਆਂ 'ਚ ਜਾਂਦੇ ਨੇ, ਪਰ MLA ਨੂੰ ਨਹੀਂ ਪਤਾ ਹੁੰਦਾ। ਉਹ ਕਹਿੰਦੇ MLA ਨੂੰ ਆਪਦਾ ਕੰਮ ਕਰਨ ਦਿਓ, ਮੰਤਰੀ ਨੂੰ ਆਪਦਾ ਕੰਮ ਕਰਨ ਦਿਓ, ਸੰਗਠਨ ਨੂੰ ਆਪਦਾ ਕੰਮ ਕਰਨ ਦਿਓ। ਪੁੱਛਣਾ ਨਾ ਪੁੱਛਣਾ, ਇਹ ਇੱਕ ਦੂਸਰੀਆਂ ਪਾਰਟੀਆਂ 'ਚ ਹੁੰਦਾ ਸੀ ਕਿ ਬੰਦਾ ਚਾਹੇ ਕਾਬਲ ਹੋਵੇ ਨਾ ਹੋਵੇ, MLA ਨੇ ਕਹਿਤਾ ਤਾਂ ਉਹਨੂੰ ਕਰਨਾ। ਆਮ ਆਦਮੀ ਪਾਰਟੀ ਆਪਦੇ ਸੰਗਠਨ ਨੂੰ ਆਪਦੇ ਤੌਰ ਤੇ ਦੇਖਦੀ।
ਨਹੀਂ, ਜਿਵੇਂ ਤੁਸੀਂ ਮੈਡਮ ਕਹਿੰਦੇ ਹੋ ਕਿ ਇਹ ਵਲੰਟੀਅਰ ਪਹਿਲਾਂ ਵਲੰਟੀਅਰ ਹੁੰਦੀ ਨਹੀਂ, ਪਾਰਟੀ ਤਾਂ ਵਲੰਟੀਅਰ ਮੰਨ ਰਹੀ ਹੈ।
ਪਾਰਟੀ ਲਈ ਉਹਨਾਂ ਨੇ ਕਦੇ ਕੰਮ ਕੀਤਾ ਹੋਊਗਾ, ਮੇਰੇ ਲਈ ਨਹੀਂ ਕੀਤਾ। ਪਾਰਟੀ ਦੇ ਉਹਨਾਂ ਨੇ ਪੋਸਟਰ ਲਾਏ ਹੈ। ਪਾਰਟੀ, ਤੁਹਾਨੂੰ ਪਤਾ ਹੈ ਰਾਜਪੁਰੇ 'ਚ ਕਿੰਨੀਆਂ ਫਲੈਕਸਾਂ, ਕਿੰਨੇ ਪੋਸਟਰ ਲੱਗਦੇ ਸੀ। ਪਾਰਟੀ ਲਈ ਲਾਏ ਹੈ, ਪਰ ਜਦੋਂ ਵੋਟਾਂ ਦਾ ਟਾਈਮ ਆਇਆ, ਉਦੋਂ ਸਾਡੇ ਲਈ ਕੰਮ ਨਹੀਂ ਕੀਤਾ ਇਹਨਾਂ ਇਹ, ਕਿਉਂਕਿ ਇਹ ਖੁਦ MLA ਦੇ ਕੈਂਡੀਡੇਟ ਹੈ। ਮੈਂ ਉਹੀ ਚੀਜ਼ ਕਹਿੰਦੀ ਆ ਤੁਹਾਨੂੰ, ਅੱਜ ਇਹ ਇਕੱਠੇ ਲੱਗਦੇ ਨੇ, 27 'ਚ ਤੁਸੀਂ ਦੇਖਿਓ ਇੱਕ ਦੂਜੇ ਦੀਆਂ ਟੰਗਾਂ ਖਿੱਚੋ। ਮੈਨੂੰ ਇਹ ਲੱਗਦਾ ਹੈ ਕਿ ਮੈਂ ਤਰੱਕੀ ਕਰ ਰਹੀ ਹਾਂ, ਤਾਂ ਹੀ ਇਹ ਦੁਸ਼ਮਣਾਂ ਦਾ ਝੁੰਡ ਇਕੱਠਾ ਹੋ ਰਿਹਾ ਹੈ। ਉਹ ਗੱਲ ਹੈ ਕਿ ਕਹਿੰਦੇ ਗਿੱਦੜਾਂ ਦਾ ਝੁੰਡ ਫਿਰਦਾ ਹੈ ਕਿ ਸ਼ੇਰ ਮਾਰਨਾ। ਸ਼ੇਰ ਨੂੰ ਕੋਈ ਨਹੀਂ ਮਾਰ ਸਕਦਾ। ਮੈਨੂੰ ਮੇਰੀ ਜਨਤਾ ਦਾ ਭਰੋਸਾ ਹੈ, ਮੇਰੀ ਜਨਤਾ ਦਾ ਵਿਸ਼ਵਾਸ ਹੈ। ਜਿੱਦਣ ਮੇਰੀ ਜਨਤਾ ਕਹੂਗੀ ਮੈਂ ਗਲਤ ਹਾਂ, ਮੈਂ ਉਦਣ ਉਹਨਾਂ ਦਾ ਜਵਾਬ ਦਊਂਗੀ। ਮੈਂ ਇੱਕ ਗੱਲ ਕਹੂੰਗੀ, ਹਾਥੀ ਆਪਦੀ ਮਸਤ ਚਾਲ ਚੱਲਦਾ, ਕੁੱਤੇ ਜੋ ਭੌਂਕਦੇ ਆ ਭੌਂਕਦੇ ਰਹਿਣ, ਮੈਨੂੰ ਇਸ ਦਾ ਕੋਈ ਫਰਕ ਨਹੀਂ ਪੈਂਦਾ, ਚਾਹੇ ਇਹ ਨੇ ਚਾਹੇ ਦੂਸਰੀਆਂ ਪਾਰਟੀਆਂ ਦੇ ਲੋਕ ਨੇ। ਮੇਰਾ ਮਕਸਦ ਹੈ, ਮੈਨੂੰ ਮੇਰੀ ਪਾਰਟੀ ਨੇ ਚੁਣਿਆ, ਮੇਰੀ ਪਾਰਟੀ ਨੇ, ਇਹਨਾਂ ਨੇ ਮੇਰੀ ਟਿਕਟ ਕਟਵਾਉਣ ਵੇਲੇ ਵੀ ਬਹੁਤ ਜ਼ੋਰ ਲਾਇਆ ਸੀ। ਮੇਰੀ ਪਾਰਟੀ ਨੇ ਮੇਰੀ ਮਿਹਨਤ, ਮੇਰੀ ਪਾਰਟੀ ਪ੍ਰਤੀ ਲਾਇਲਟੀ ਦੇਖ ਕੇ ਮੈਨੂੰ ਟਿਕਟ ਦਿੱਤੀ। ਮੇਰੀ ਰਾਜਪੁਰਾ ਦੀ ਜਨਤਾ ਨੇ ਮੈਨੂੰ ਇਸ ਸੀਟ ਤੇ ਬਿਠਾਇਆ। ਮੈਂ ਰਾਜਪੁਰਾ 'ਚ ਉਹ ਕੰਮ ਕਰ ਰਹੀ ਹਾਂ ਜਿਹੜੇ ਕੰਮ ਅੱਜ ਤੱਕ ਨਹੀਂ ਹੋਏ। ਫਾਰ ਐਗਜ਼ਾਮਪਲ, ਨਲਾਸ ਮੰਦਰ ਦਾ ਕੱਟ ਜਿਹੜਾ ਹੁਣ ਟੋਟਲ ਪਾਈਪਲਾਈਨ ਚੇਂਜ ਹੋ ਰਹੀ ਹੈ, ਉਹ ਆਊਟਰ ਕਲੋਨੀਆਂ ਦੀ ਹਾਲਤ ਸੁਧਾਰੀ ਗਈ ਹੈ। ਜਿਹੜਾ ਜਨਤਾ ਸਕੂਲ ਦਾ ਪੁਲ ਸੀਗਾ, ਇਹ ਕਾਂਗਰਸ ਸਰਕਾਰ ਵੇਲੇ ਉਹਨਾਂ ਨੂੰ ਲੈਟਰ ਆਈ ਹੋਈ ਸੀਗੀ ਵੀ ਇਹ 'ਚ ਜਿਹੜੀਆਂ ਅੜਚਨਾਂ ਉਹਨੂੰ ਦੂਰ ਕੀਤਾ ਜਾਵੇ, ਕਿਸੇ ਨੇ ਨਹੀਂ ਕੀਤਾ, ਉਹ ਕੰਮ ਹੋ ਰਿਹਾ ਹੈ। ਬਹੁਤ ਜਲਦੀ ਜਿਹੜਾ ਧਮੋਲੀ ਫਾਟਕ ਹੈ, ਉੱਥੇ ਅੰਡਰਪਾਸ ਬਣਨ ਜਾ ਰਿਹਾ ਹੈ। ਹੋਰ ਵੀ ਬਹੁਤ ਕੰਮ ਹੈ। ਤਾਂ ਮੇਰਾ ਕਹਿਣ ਦਾ ਮਤਲਬ ਹੈ, ਮੈਂ ਸਿਰਫ ਕੰਮ ਕਰ ਰਹੀ ਹਾਂ।
ਜਿੱਦਣ ਮੇਰੀ ਜਨਤਾ ਨੇ ਮੈਨੂੰ ਕਿਹਾ ਵੀ ਤੁਸੀਂ ਆਹ ਗਲਤ ਕੰਮ ਕੀਤਾ ਹੈ ਜਾਂ ਇਹ ਕੰਮ ਤੁਸੀਂ ਗਲਤ ਹੋ ਤੁਸੀਂ ਇੱਥੇ, ਮੈਂ ਉਹਨਾਂ ਨੂੰ ਜਵਾਬ ਦੇਵਾਂਗੀ। ਮੈਂ ਇਹਨਾਂ ਨੂੰ ਜਵਾਬ ਦੇਣਾ ਵੀ ਨਹੀਂ ਜ਼ਰੂਰੀ ਸੀ। ਜਿਹੜੇ ਇਹ ਲੋਕਾਂ ਨੇ ਬੈਠ ਕੇ, ਜਿਹੜੀ ਮੈਂ ਦੇਖੀ ਸੀਗੀ ਵੀਡੀਓ, ਉਹਨਾਂ ਚੋਂ ਜਦੋਂ 2017 ਚ ਪਾਰਟੀ ਥੋੜੀ ਜਿਹੀ ਡਾਊਨ ਚਲੀ ਗਈ ਸੀਗੀ, ਪਾਰਟੀ 'ਚ ਇਹ ਕੋਈ ਬੀਜੇਪੀ ਚਲਾ ਗਿਆ ਸੀ, ਕੋਈ ਕਾਂਗਰਸ ਚਲਾ ਗਿਆ ਸੀ, ਕੋਈ ਪੈਟਰੋਲ ਪੰਪਾਂ ਤੇ ਬੈਠ ਕੇ ਖਹਿਰਾ ਸਾਹਿਬ ਨੂੰ, ਖਹਿਰੇ ਦੇ ਪਾਰਟੀ ਨੂੰ ਫੰਡ ਦਿੰਦਾ ਸੀਗਾ। ਤਾਂ ਇਹਨਾਂ ਨੂੰ ਅਸੀਂ ਠੀਕ ਹੈ ਦਿਖਾਵੇ ਲਈ ਆਮ ਆਦਮੀ ਪਾਰਟੀ ਦੇ ਵਲੰਟੀਅਰ ਹੈ। ਮੇਰੇ ਇਲੈਕਸ਼ਨਾਂ ਵੇਲੇ ਇਹ ਕਦੇ ਨਹੀਂ ਰਾਜੀ ਸੀ ਕਿ ਆਮ ਆਦਮੀ ਪਾਰਟੀ ਜਿੱਤੇ। ਇਹਨਾਂ ਨੇ ਕਾਂਗਰਸ ਨੂੰ ਵੋਟਾਂ।